ਹਾਂਜੀ, ਲੋ ਜੀ, ਆਹ ਕਰੋ ਕਬੂਤਰ ਦੀ ਅੱਖ ਦਾ ਸ਼ੌਂਕ ਪਹਿਲਾਂ। ਲੋ ਜੀ, ਆਹ ਵੇਖ ਲਓ, ਕਲੀਅਰ ਅੱਖ ਇੱਥੇ। ਇਹ ਲੋ ਜੀ, ਉਹਨਾਂ ਦਾ ਵਾ। ਤੇ ਮੈਂ ਇਹਨਾਂ ਨੂੰ ਸਵਾਲ ਕੀਤਾ ਅੱਗੋਂ ਕਿ ਤੁਹਾਨੂੰ ਕਿੱਦਾਂ ਪਤਾ ਵੀ ਇਹ ਕਬੂਤਰ ਉਹਨਾਂ ਦਾ ਵਾ? ਤੇ ਉਹਨਾਂ ਨੇ ਕਿਹਾ ਜੀ, ਇਹਦੇ ਪੈਰ 'ਚ ਕੜੀ ਪਈ ਸੀ ਤੇ ਉਹ ਨੰਬਰ ਉਸਤਾਦ ਜੀ ਨਾਲ ਨਿਕਲਿਆ ਆਹ ਕਬੂਤਰ ਜੀ। ਠੀਕ ਹੈ ਜੀ।
1.5 ਸਾਲ ਤੋਂ ਵੱਧ ਹੋ ਗਿਆ ਭਾਜੀ।
ਆਹ 1.5-2 ਸਾਲ ਹੋ ਗਏ ਆ ਫੜੇ ਨੂੰ ਤੇ ਐਸ ਟਾਈਮ ਇਹਨਾਂ ਕੋਲ ਉੱਡਣ ਡਿਆ ਵਾ।
ਉਸ ਤੋਂ ਆਪਾਂ ਜਾਣਾ ਚਾਲੂ ਕਰਤਾ ਜੀ।
ਜ਼ਰੂਰ ਮੇਰੇ ਭਰਾ ਸ਼ੇਅਰ ਕਰਿਓ ਕਿ ਜਦੋਂ ਆਹ ਮਾਦੀ ਨੂੰ ਮੈਂ ਹੁਣੇ ਪਲਟਿਆ ਵਾ, ਠੀਕ ਹੈ ਜੀ, ਆਹ ਦਾਣੇ ਵਿੱਚੋਂ ਨਿਕਲੇ ਆ, ਪੋਟ ਦੇ ਵਿੱਚ ਉਹਦੀ ਜੇ ਮਲੱਪ ਆ ਗਏ ਹੋਏ ਆ ਤੇ ਪੋਟਾ ਜਾਮ ਕਰਕੇ ਬਹਿ ਗਈ ਸੀ। ਤੇ ਜੇ ਇਹਨੂੰ ਨਾ ਦੇਖਦੇ ਤੇ ਹੋ ਸਕਦਾ ਜ਼ਾਇਆ ਵੀ ਹੋ ਜਾਂਦੀ। ਹੁਣ ਆਪਾਂ ਜੀ ਇੱਕ ਆਹ ਮਾਦੀ ਜੋ, ਠੀਕ ਹੈ ਜੀ, ਆਹ ਵੇਖ ਲਓ ਜ਼ਰਾ ਸ਼ਰਾ, ਚਿਹਰਾ ਮੋਹਰਾ ਕੁੰਦੇ। ਜੀ ਇੱਕ ਆਹ ਬੱਚਾ ਜੋ।
ਰੋਕ ਦੇ ਇੱਥੇ। ਰੋਕੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਆਹ ਆਪਾਂ ਲਵਪ੍ਰੀਤ ਵੀਰ ਕੋਲ ਆਏ ਹਾਂ ਤੇ ਆਹ ਪਰਿੰਦੇ ਪਰਚੇਜ ਕੀਤੇ ਜੋ, ਠੀਕ ਹੈ। ਆਹ ਵੇਖ ਲਓ, ਠੀਕ ਹੈ ਜੀ। ਕੁੰਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤੇ ਆ ਜੀ ਆਏ ਅਸੀਂ ਪ੍ਰਭ ਵੀਰ ਦੀ ਛੱਤ ਦੇ ਉੱਤੇ ਤੇ ਪ੍ਰਭ ਵੀਰ ਦੇ ਕਬੂਤਰ ਆਏ ਆ ਜੀ ਉੱਤੋਂ। ਆਹ ਵੇਖ ਲਓ, ਸਾਰੇ ਕਬੂਤਰ ਪ੍ਰਭ ਵੀਰ ਦੇ ਆ, 1, 2, 3, 4, 5, 6, ਠੀਕ ਹੈ ਜੀ। ਹਾਂਜੀ ਜੀ, ਆਹ ਕਬੂਤਰ ਆ ਵੇਖੋ ਜੀ, ਇਹਦੀ ਅੱਖ। ਲੋ ਜੀ, ਅੱਖ ਦਾ ਕਲੋਜ਼ ਅਪ। ਹਾਂਜੀ, ਲੋ ਜੀ, ਆ ਕਰੋ ਕਬੂਤਰ ਦੀ ਅੱਖ ਦਾ ਸ਼ੌਂਕ ਪਹਿਲਾਂ। ਲੋ ਜੀ, ਵੱਡੇ ਉਸਤਾਦ ਜੀ ਨਾਲ ਉਹਨਾਂ ਦਾ ਕਬੂਤਰ ਹੈ ਜੀ। ਆ ਵੇਖ ਲਓ, ਸ਼ੀਨਾ ਗਰੁੱਪ ਛੱਤ, ਅੱਡਾ ਕੁੱਕੜਾਂ ਵਾਲਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, welcome back ਜੀ Kawar batth PIGEONS। ਤੇ ਆਏ ਆ ਜੀ ਸ਼ਾਮੀਂ ਦਾਣਾ ਪਾਣੀ ਕਰਨ। ਤੇ ਉਹ ਜਿਹੜੀ ਮਾਦੀ ਥੱਲੇ ਸੀ, ਉਹਨੂੰ ਕਾਫੀ ਫਰਕ ਪੈ ਗਿਆ ਏ, ਪਰ ਉਹਦੇ ਅੰਦਰ ਹੈਗੇ ਸੀ ਕੀੜੇ। ਉਹਨੇ ਆਪਣਾ ਪੋਟਾ ਰੋਕ ਲਿਆ ਸੀ, ਕੱਲ੍ਹ ਦਾ ਦਾਣਾ ਖਾਧਾ ਸੀ ਮਾਦੀ ਨੇ ਤੇ ਹੁਣ ਤੱਕ ਉਹਨੇ ਪਚਾਇਆ ਨਹੀਂ ਸੀ। ਤੇ ਅੰਦਰ ਜਿਹੜੇ ਆ ਨਾ, ਉਹ ਹੈਗੇ ਸੀ ਮਲੱਪ। ਮੈਨੂੰ ਸਮਝ ਨਹੀਂ ਆਈ, ਜ਼ਰੂਰ ਮੇਰੇ ਭਰਾ ਸ਼ੇਅਰ ਕਰਿਓ ਕਿ ਜਦੋਂ ਆਹ ਮਾਦੀ ਨੂੰ ਮੈਂ ਹੁਣੇ ਪਲਟਿਆ ਵਾ, ਠੀਕ ਹੈ ਜੀ, ਆਹ ਦਾਣੇ ਵਿੱਚੋਂ ਨਿਕਲੇ ਆ, ਆਹ ਮਾਦੀ ਪਲਟੀ ਮੈਂ ਹੁਣੇ, ਤੇ ਆਹ ਵੇਖੋ ਜੀ ਮਲੱਪ, ਆਹ ਵੇਖ ਲਓ ਵੀ ਪੋਟ ਦੇ ਵਿੱਚ ਉਹਦੀ ਜੇ ਮਲੱਪ ਆ ਗਏ ਹੋਏ ਆ ਤੇ ਪੋਟਾ ਜਾਮ ਕਰਕੇ ਬਹਿ ਗਈ ਸੀ। ਤੇ ਜੇ ਇਹਨੂੰ ਨਾ ਦੇਖਦੇ ਤੇ ਹੋ ਸਕਦਾ ਜ਼ਾਇਆ ਵੀ ਹੋ ਜਾਂਦੀ। ਹੁਣ ਆਪਾਂ ਮਾਦੀ ਪਲਟਾਤੀ ਆ, ਪਲਟਾ ਕੇ ਤੇ ਆਹ ਵੇਖ ਲਓ ਵਿੱਚੋਂ ਭਾਈ ਆਹ ਵਾਲੇ ਨਿਕਲੇ ਜੋ ਕੀੜੇ ਸ਼ੀੜੇ ਇਹਦੇ, ਠੀਕ ਹੈ ਜੀ, ਆਹ ਕੀੜੇ ਨਿਕਲੇ ਜੋ। ਤੇ ਹੁਣ ਆਪਾਂ ਡੀਵਰਮਿੰਗ ਜਿਹੜੀ ਆ ਸਵੇਰੇ ਕਰ ਦੇਣੀ ਆ, ਠੀਕ ਹੈ ਜੀ। ਸਭ ਕੀੜੇ ਕੂੜੇ ਇਹਨਾਂ ਨੇ ਕੱਢ ਦੇਣੇ ਆ ਬਾਹਰ। ਤੁਸੀਂ ਵੀ ਵੇਖ ਲਿਓ ਜੇ ਤੁਹਾਡਾ ਕੋਈ ਕਬੂਤਰ ਪੋਟਾ ਜਾਮ ਕਰ ਜੇ, ਠੀਕ ਹੈ ਜੀ। ਜਿਹਨੇ ਕਾਫੀ ਚਿਰ ਤੋਂ ਜਿਹੜੇ ਆ ਕਬੂਤਰ ਸੁੱਕਣ ਡਏ ਆ, ਉਹਦਾ ਇੱਕ ਕਾਰਨ ਇਹ ਵੀ ਹੈਗਾ ਵਾ ਵੀ ਕਬੂਤਰਾਂ ਦਾ ਪੋਟਾ ਜਾਮ ਹੋ ਜਾਂਦਾ, ਪੇਟ 'ਚ ਕੀੜੇ ਹੈਗੇ ਆ, ਇਹ ਦਾਣਾ ਨਹੀਂ ਪਚਾ ਰਹੀ। ਆਹ ਹਾਲ ਹੋਏ ਮਾਦੀ ਦੇ। ਮਾਦੀ ਬੜੀ ਕੀਮਤੀ ਆ ਜੀ ਸਾਡੀ, ਪਰ ਸਮਝ ਥੱਲਿਓਂ ਜਿਹੜੀ ਆ ਉਹ ਵਜ਼ਨ ਨਹੀਂ ਫੜਦੀ ਪਈ ਸੀ ਆਪਣਾ। ਤੇ ਫੇਰ ਆਪਾਂ ਹੁਣ ਇਹਨੂੰ ਲੱਪਰਤਾ ਮਾਦੀ ਨੂੰ ਵਿੱਚੋਂ ਕਾਫੀ ਲੱਪਰ ਕੇ ਤੇ ਛੱਡਤਾ ਵਾ ਅੰਦਰ। ਤੇ ਜਿਹੜੇ ਕੀੜੇ ਨਿਕਲੇ ਆ, ਜਦੋਂ ਆਪਾਂ ਪਲਟੀ ਆ ਤੇ ਵਿੱਚੋਂ ਹੀ ਕੀੜੇ ਨਿਕਲ ਆਏ ਇਹਦੇ, ਠੀਕ ਆ। ਤੇ ਉਦਾਂ ਤੇ ਆਪਾਂ ਡੀਵਰਮਿੰਗ ਵਗੈਰਾ ਕਰੀਏ ਤੇ ਫੇਰ ਹੀ ਮਲੱਪ ਵਗੈਰਾ ਜਿਹੜੇ ਆ ਉਹ ਨਿਕਲਦੇ ਆ। ਤੇ ਹੁਣ ਤੇ ਆਪਾਂ 100% ਸ਼ੋਰ ਹੋ ਗਏ ਆ ਨਾ ਵੀ ਇਸ ਮਾਦੀ ਦੇ ਜਿਹੜੇ ਆ ਉਹ ਅੰਦਰ ਪੇਟ ਦੇ ਵਿੱਚ ਕੀੜੇ ਹੈਗੇ ਹੈਗੇ ਆ, 100 ਚੋਂ 100% ਲਾਜ਼ਮੀ ਹੈਗੇ ਆ, ਕਿਉਂਕਿ ਜਦੋਂ ਇਹਨੂੰ ਪਲਟਾਇਆ ਵਾ ਤੇ ਪਲਟਾ ਕੇ ਤੇ ਇਹਦੇ ਪੇਟ ਚੋਂ ਕੀੜੇ ਹੀ ਨਿਕਲੇ ਆ। ਡੱਬ ਵਾਲਾ ਬੱਚਾ ਵਾ, ਬਾਬੇ ਦੀ ਕਿਰਪਾ ਦੇ ਨਾਲ ਆਪੇ ਆ ਕੇ ਬੈਠਾ ਹੋਇਆ ਸੀ। ਇੱਕ ਆਹ ਮਾਦੀ ਹੈ ਜੌਂਰੀ ਜੀ, ਵੇਖੋ ਕੀ ਕਰਦੇ ਆ। ਲਓ ਜੀ, ਇੱਕ ਆਹ ਮਾਦੀ ਜੋ, ਠੀਕ ਹੈ ਜੀ। ਆ ਵੇਖ ਲਓ ਜ਼ਰਾ ਸ਼ਰਾ, ਚਿਹਰਾ ਮੋਹਰਾ, ਕੁੰਦੇ ਦਾ ਸ਼ੌਂਕ ਕਰਾਇਆ। ਲਓ ਜੀ, ਆ ਜਾਓ ਕੁੰਦਾ। ਠੀਕ ਹੈ ਜੀ। ਲਓ ਜੀ, ਬਾ ਮਿਸਾਲ ਆ ਜੀ ਵੀਰ ਦੇ ਪਰਿੰਦੇ। ਲਓ ਜੀ, ਆ ਸਲੇਟੀ ਜੋ। ਠੀਕ ਹੈ ਜੀ। ਲਓ ਜੀ, ਕੱਢੋ। ਲਓ ਜੀ, ਆਹ ਕਬੂਤਰ ਜੋ ਵੀਰ ਭਰਾ ਦੇ, ਤੇ ਆਪਾਂ ਆਏ ਹਾਂ ਮਾਦੀ ਲੈਣ ਆਹ ਵਾਲੀ, ਤੇ ਇਹਦੇ ਪੈਰ 'ਚ ਨੰਬਰ ਪਿਆ ਹੋਇਆ ਵਾ ਮਾਦੀ ਦੇ। ਠੀਕ ਹੈ ਜੀ, ਧੰਨਵਾਦ। ਬਾਕੀ Kawar batth PIGEON ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਤੇ ਆ ਜੋ ਭਾਈ, ਆ ਗੋਲਡਨ ਕਬੂਤਰ ਆੜਾ, ਠੀਕ ਹੈ, ਆ ਫਿਰਦਾ ਜੋ। ਤੇ ਜਿਹੜਾ ਮੈਂ ਤੁਹਾਨੂੰ ਕਹਿਣ ਡਿਆ ਫਿਰੋਜ਼ਪੁਰੀ, ਉਹ ਆਹ ਕਬੂਤਰ ਜੋ ਆ ਦੌੜਿਆ ਜਾਂਦਾ। ਆ ਵੇਖੋ, ਇਹ ਫਿਰੋਜ਼ਪੁਰੀ ਤੇ ਅੰਦਰ ਟੈਡੀ ਮਾਦੀ ਦਾ ਜੋੜਾ ਲਾ ਕੇ, ਇਹਦੇ ਪੈਰ 'ਚ ਨੀਲੀ ਕੜੀ ਪਈ ਆ। ਤੇ ਅੰਦਰ ਮਾਦੀ ਜਿਹੜੀ ਟੈਡੀ ਵਿਖਾਈ ਇੱਧਰ, ਉਹਦੇ ਨਾਲ ਜੋੜਾ ਲਾ ਕੇ ਤੇ ਉਹ ਪੱਠੀ ਨਿਕਲੀ ਆ, ਜਿਹਦੀ ਐ ਸੱਪ ਵਾਂਗੂ ਖੜਤ ਹੈਗੀ ਸੀ। ਠੀਕ ਹੈ ਜੀ, ਅੰਦਰ ਚਲ ਗਈ ਹੋਈ ਪੱਠੀ ਉਹ। ਚਲੋ ਕੋਈ ਨਹੀਂ। ਜੀ, ਇੱਕ ਆਹ ਬੱਚਾ ਜੋ, ਠੀਕ ਹੈ, ਇਹਦੀ ਦੂਸਰੀ ਅੱਖ ਦਾ ਵੀ ਸ਼ੌਂਕ ਕਰਾ ਦਿਓ। ਲਓ ਜੀ, ਆਹ ਇਹਦੀ ਦੂਸਰੀ ਅੱਖ ਜੋ, ਵੇਖ ਲਓ ਭਾਈ, ਠੀਕ ਹੈ। ਲਓ ਜੀ, ਇੱਕ ਆਹ ਬੱਚਾ ਜੋ, ਇਹਦੀ ਵੀ ਹੱਡੀ ਜੋੜ ਦੀ ਗਰੰਟੀ ਆ ਭਾਈ ਪੂਰੀ, ਬਦਨ ਬੁਦਨ ਪੂਰਾ ਓਕੇ ਆ, ਪਾਸ ਆ ਸਾਡੇ ਵੱਲੋਂ। ਠੀਕ ਹੈ ਜੀ। ਇਹ ਜ਼ੀਰੋ ਕਲੀ ਦਾ ਹੀ ਹੈ ਇਹ। ਠੀਕ ਹੈ। ਲਓ ਜੀ, ਆਹ ਜੋ ਬੱਚਾ ਇੱਕ ਹੋਰ, ਠੀਕ ਹੈ ਜੀ। ਕਰਾਇਓ ਪਰ ਦਾ ਸ਼ੌਂਕ। ਆ ਜਾਓ ਪਰ, ਠੀਕ ਹੈ।
ਇੱਕ ਆਹ ਬੱਚਾ ਹੈ। ਬੋਲ ਦੋ।
ਇਹਦੇ ਭਾਜੀ ਜੋੜ ਜਿਹੜੇ ਦਰਮਿਆਨੇ ਜਿਹੇ ਹੈਗੇ ਜੋ।
ਉਹਦੇ ਕੁ ਜਿੰਨੇ ਹੀ ਆ ਇਹਦੇ।
ਠੀਕ ਹੈ। ਕੁੰਦੇ ਦਾ ਕਰਾਇਆ ਸ਼ੌਂਕ। ਲਓ ਜੀ, ਆ ਜਾਓ ਕੁੰਦਾ। ਠੀਕ ਹੈ। ਛੱਡ ਦਿਓ ਭਾਈ ਜੀ। ਲਓ ਭਾਜੀ, ਆ ਜਾਓ ਖੜਤਾਂ ਵੜਤਾਂ ਇਹਨਾਂ ਦੀਆਂ। ਠੀਕ ਆ। ਸਿਰਫ ਦੋ ਬੱਚੇ ਹੈਗੇ ਆ ਜਿਨ੍ਹਾਂ ਦੇ ਜੋੜ ਵੀ ਥੋੜ੍ਹੇ ਥੋੜ੍ਹੇ ਖੁੱਲ੍ਹੇ ਹੈਗੇ ਆ, ਬਾਕੀ ਠੀਕ ਹੈ ਸਾਰੇ।
5% ਹੀ ਆ।
ਬਾਕੀ ਠੀਕ ਹੈ ਸਾਰੇ।
ਬਾਕੀ ਆਪਣੇ ਲੋਕ ਹੈਗੇ ਜੋ। ਬਾਕੀ ਫਿੱਟ ਫਾਟ ਜੋ ਆ, ਵੇਖ ਲਓ, ਬਹਿਣੀਆਂ ਖਲੋਣੀਆਂ ਇਹਨਾਂ ਦੀਆਂ। ਘਰ ਦੀ ਬਰੀਡ ਹੈ ਸਾਰੀ ਇਹਨਾਂ ਦੀ। ਠੀਕ ਹੈ ਜੀ। ਇੱਕੋ ਜੋੜੇ ਦੇ ਗਾਂਹ ਉਹਨਾਂ ਨੇ ਬਣਾਏ ਹੋਏ ਆ। ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਆਹ ਆਪਾਂ ਲਵਪ੍ਰੀਤ ਵੀਰ ਕੋਲ ਆਏ ਹਾਂ ਤੇ ਆ ਪਰਿੰਦੇ ਪਰਚੇਜ ਕੀਤੇ ਜੋ। ਠੀਕ ਹੈ। ਆਹ ਵੇਖ ਲਓ। ਠੀਕ ਹੈ ਜੀ। ਕੁੰਦਾ ਖੋਲ੍ਹਿਓ, ਪਰ ਖੋਲ੍ਹਿਓ, ਪਰਲਾ ਖੋਲ੍ਹ ਦਿਓ ਭਾਵੇਂ। ਲਓ ਜੀ, ਆ ਜਾਓ ਕੁੰਦਾ ਇਹਦਾ। ਠੀਕ ਹੈ ਜੀ। ਆ ਜਾਓ ਭਾਈ ਦੂਸਰਾ ਕਬੂਤਰ। ਠੀਕ ਹੈ ਜੀ। ਇਹ ਭਾਈ ਸਲਾਰਾ ਬਣੂਗਾ ਜੋ, ਵੇਖ ਲਓ। ਠੀਕ ਹੈ। ਅੱਠਵੀਂ ਪੱਲਾ ਆਉਣ ਡਿਆ ਜੋ ਇਹਦਾ।
ਉਹਦਾ ਵੀ ਅੱਠਵਾਂ ਸੀ ਮੈਨੂੰ ਲੱਗਦਾ।
ਲਓ ਜੀ, ਆਹ ਇਹਦਾ ਪੱਲਾ ਜੋ। ਠੀਕ ਹੈ।
ਅੱਖ ਦੀ ਨਹੀਂ ਬਣਾਈ।
ਕਰਾਇਓ ਅੱਖ ਦਾ ਸ਼ੌਂਕ।
ਇਹ ਹੈਗਾ ਜੀ ਉਹ ਕਲੀ।
ਛੇਵੀਂ ਦਾ ਹੈ। ਲਓ ਜੀ, ਆਹ ਅੱਖ ਹੈਗੀ ਜੀ। ਠੀਕ ਹੈ ਜੀ।
ਮਾੜਾ ਜਿਹਾ ਹੀ ਆ।
ਹਾਂ, ਉਹ ਹੋ ਜਾਂਦੇ ਸੈੱਟ ਆ, ਲੋਕਾਂ ਨੂੰ ਵਹਿਮ ਆ। ਲਓ ਜੀ, ਆਹ ਅੱਖ ਜੋ ਭਾਜੀ, ਇਹਦਾ ਮਾੜਾ ਜਿਹਾ ਜਿਹਨੂੰ ਕਹਿੰਦੇ ਨਾ, ਆਹੋ, 100 ਚੋਂ 95% ਸਹੀ ਆ, 5% ਹੈਗਾ ਜੋ ਬਸ।
ਸੂਈ ਭਾਰੀ ਆ।
ਠੀਕ ਹੈ ਜੀ। ਪਰ ਦਾ ਸ਼ੌਂਕ ਕਰਾ ਦਿਓ। ਆ ਜਾਓ ਪਰ, ਤੇ ਆਹ ਪਰ ਤੇ ਗੌਰ ਕਰ ਲਿਓ। ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤੇ ਆ ਜੀ ਆਏ ਅਸੀਂ ਪ੍ਰਭ ਵੀਰ ਦੀ ਛੱਤ ਦੇ ਉੱਤੇ, ਤੇ ਪ੍ਰਭ ਵੀਰ ਦੇ ਕਬੂਤਰ ਆਏ ਆ ਜੀ ਉੱਤੋਂ। ਆਹ ਵੇਖ ਲਓ, ਸਾਰੇ ਕਬੂਤਰ ਪ੍ਰਭ ਵੀਰ ਦੇ ਆ, 1, 2, 3, 4, 5, 6। ਠੀਕ ਹੈ ਜੀ। ਆਹ ਸੱਤੇ ਹੀ, ਸੱਤੇ ਕਬੂਤਰ ਪ੍ਰਭ ਵੀਰ ਦੇ ਜਿਹੜੇ ਆ, ਇਹ ਸਾਹਮਣੇ ਫਿਰਦੇ ਪਏ ਜੋ ਭਾਈ। ਤੇ ਬਾਕੀ ਆਪਾਂ ਪ੍ਰਭ ਵੀਰ ਨਾਲ ਗੱਲ ਕਰਦੇ ਆਂ ਤੇ ਜਿਹੜਾ ਮੁਨਸਫ ਵੀਰ ਆ, ਉਹਦੇ ਨਾਲ ਵੀ ਗੱਲ ਕਰਦੇ ਆਂ।
ਆ ਜਾਓ, ਇੱਧਰ ਆ ਜਾਓ।
ਆ ਜਾਓ ਜੀ, ਥੱਲੇ ਕਬੂਤਰ ਰੱਖੇ ਹੋਏ, ਠੀਕ ਆ। ਤੇ ਆਹ ਵੀਰ ਮੁਨਸਫ ਆਇਆ ਵਾ। ਤੇ ਕਿਹੜੀ ਛੱਤ ਤੋਂ ਆਏ ਮੁਨਸਫ ਵੀਰ ਜੀ?
ਫੁੱਲੇ ਚੱਕੋਂ ਅੰਗਰੇਜ਼ ਸਰਪੰਚ ਦੀ।
ਅੱਛਾ ਜੀ।
ਹਾਂਜੀ।
ਤੇ ਜਿਹੜੇ ਇਹਨਾਂ ਦੇ ਕਬੂਤਰ ਆ, ਸਾਰੀ ਦਿਹਾੜੀ ਅੱਖਾਂ ਸਾਹਮਣੇ ਰਹੇ ਤੁਹਾਡੇ?
ਸਾਰੀ ਦਿਹਾੜੀ ਨਹੀਂ, ਅਜੇ 10 ਵਜੇ ਆ, 10 ਵਜੇ ਤੱਕ।
ਮਤਲਬ ਹੁਣ ਦੇ ਟਾਈਮ ਤੱਕ ਅੱਖਾਂ ਸਾਹਮਣੇ ਰਹੇ ਆ?
ਸਾਫ਼ ਡਏ ਉੱਡਣ।
ਕੱਲਾ ਕੱਲਾ ਕਬੂਤਰ ਨਜ਼ਰ ਆਉਂਦਾ ਵਾ?
ਹਾਂਜੀ, ਹਾਂਜੀ।
ਠੀਕ ਹੈ ਜੀ। ਕੋਈ ਕਬੂਤਰ ਨੇ ਦਾ ਲਾਹ ਮਾਰੀ ਹੋਵੇ, ਦੂਰ ਗਿਆ ਹੋਵੇ?
ਨਾ, ਨਾ, ਲਾਹ ਚੜਾ ਦੇ ਮਾਰ ਨੂੰ, ਓਕੇ ਰਿਪੋਰਟ ਆ।
ਛੱਤ ਦੇ ਉੱਤੇ ਹੀ?
ਉੱਤੇ, ਉੱਤੇ।
ਠੀਕ ਹੋ ਗਿਆ ਜੀ।
ਠੀਕ ਹੈ।
ਬਹੁਤ ਬਹੁਤ ਧੰਨਵਾਦ ਵੀਰ ਜੀ। ਇਹੀ ਜੀ ਮੁਨਸਫ ਵੀਰ ਤੇ ਨਾਲ ਆਪਾਂ ਪ੍ਰਭ ਵੀਰ ਨਾਲ ਵੀ ਗੱਲ ਕਰਦੇ ਆਂ। ਆ ਭਾਈ ਵਿੱਚ ਕਾਲ ਆਉਣ ਡਈ ਆ, ਹੈਪੀ ਗਿੱਲ 786। ਵੀਰ ਜੀ, ਮੈਂ ਵੀਡੀਓ ਬਣਾਉਣ ਡਿਆ ਤੇ ਤੁਹਾਡੀ ਕਾਲ ਤਾਂ ਕੱਟਣ ਡਿਆ। ਹਾਂਜੀ ਜੀ, ਇਹ ਪ੍ਰਭ ਵੀਰ ਜੀ ਹੋਣਾਂ ਦੀ ਛੱਤ ਆ। ਪ੍ਰਭ ਵੀਰ ਜੀ ਹੋਣੀ ਗਏ ਬਾਜ਼ਾਰ ਤੇ ਇਹ ਛੱਤ ਦੀ ਜਾਣਕਾਰੀ ਰਾਏ ਵੀਰ ਜੀ ਹੋਣੀ ਦੇਣਗੇ। ਰਾਏ ਵੀਰ, ਕਿੰਨਾ ਚਿਰ ਹੋ ਗਿਆ ਇਹਨਾਂ ਨੂੰ ਸ਼ੌਂਕ ਕਰਦਿਆਂ?
ਇਹਨਾਂ ਨੂੰ ਸ਼ੌਂਕ ਕਰਦਿਆਂ।
ਅੱਛਾ ਜੀ।
ਤੇ ਵਧੀਆ ਕਬੂਤਰ ਮਤਲਬ ਇਹਨਾਂ ਦੇ ਉੱਡਦੇ ਆ।
ਠੀਕ ਹੈ।
ਤੇ ਅੱਸੂ 'ਚ ਵੀ ਇਹਨਾਂ ਦੇ ਕਬੂਤਰ ਛੇ ਦੇ ਛੇ ਹੀ ਰਾਤ ਰਹਿ ਗਏ ਸੀ।
ਅੱਛਾ ਜੀ।
ਅੱਖਾਂ ਦੇ ਸਾਹਮਣੇ ਹੀ ਉੱਡਦੇ ਰਾਤ ਰਹਿ ਗਏ ਸੀ। ਮਤਲਬ ਬਹੁਤ ਵਧੀਆ ਛੱਤ ਤੋਂ ਸ਼ੌਂਕ ਹੁੰਦਾ। ਚਲੋ, ਐਤਕੀਂ ਵਧੀਆ ਉੱਡਣਗੇ ਬਾਬੇ ਦੀ ਕਿਰਪਾ ਨਾਲ।
ਠੀਕ। ਗਾਂਹ ਹੌਲੀ ਹੌਲੀ ਬੰਦਾ ਸਟੈਪ ਬਾਏ ਸਟੈਪ ਚੱਲਦਾ, ਗਾਂਹ ਨੰਬਰਾਂ 'ਚ ਵੀ ਇਹ ਛੱਤ ਆਏਗੀ।
ਨਹੀਂ, ਵਧੀਆ ਨੰਬਰਾਂ 'ਚ ਆਏ ਆ।
ਤੇ ਤੁਹਾਡੀ ਤਾਲਮੇਲ 'ਚ ਰਹਿੰਦੇ ਆ?
ਹਾਂਜੀ, ਤੁਹਾਡਾ ਆਪਣੇ ਨਾਲ ਇਹਨਾਂ ਦੇ ਇਹ ਵੀਰ ਆ, ਨਿੱਕਾ ਵੀਰ ਆ, ਰਿਆਂ ਤੋਂ।
ਹਾਂਜੀ।
ਤੇ ਨਾਲ ਗੇਲਾ ਵੀਰ ਆ ਆਪਣਾ ਭਿੰਡੀਆਂ ਔਲਖਾਂ ਤੋਂ।
ਅੱਛਾ ਜੀ।
ਉਹ ਇਹਨਾਂ ਦੇ ਮਤਲਬ ਕਬੂਤਰ ਸਾਂਭਦੇ ਆ।
ਠੀਕ ਹੈ, ਠੀਕ ਹੈ, ਠੀਕ।
ਉਹਨਾਂ ਦੀ ਸਾਂਭ ਤੇ ਵਧੀਆ ਉੱਡਦੇ ਇਹਨਾਂ ਦੇ।
ਵਧੀਆ ਉੱਡਦੇ ਕਬੂਤਰ। ਹਾਂਜੀ, ਹਾਂਜੀ। ਠੀਕ ਹੋ ਗਿਆ ਜੀ। ਇਹ ਜੀ ਪ੍ਰਭ ਵੀਰ ਦੀ ਛੱਤ ਆ। ਹੁਣ ਅਸੀਂ ਅੱਗੇ ਚੱਲੇ ਆਂ ਦੂਸਰੀ ਛੱਤ ਤੇ, ਉੱਥੇ ਵੀ ਜਾ ਕੇ ਤੁਹਾਨੂੰ ਸ਼ੌਂਕ ਕਰਾਉਂਦੇ ਆਂ। ਧੰਨਵਾਦ ਜੀ। ਹਾਂਜੀ ਜੀ, ਆਹ ਕਬੂਤਰ ਆ ਵੇਖੋ ਜੀ, ਇਹਦੀ ਅੱਖ। ਲਓ ਜੀ, ਅੱਖ ਦਾ ਕਲੋਜ਼ਅਪ। ਲਓ ਜੀ, ਠੀਕ ਹੈ ਜੀ। ਆਹ ਚਿਹਰਾ ਮੋਹਰਾ ਜੋ, ਆਹ ਅੱਖ ਦਾ ਕਲੋਜ਼ਅਪ ਹੈਗਾ ਜੀ। ਲਓ ਜੀ, ਵੇਖ ਲਓ। ਕਰਾਇਓ ਕੁੰਦੇ ਦਾ ਸ਼ੌਂਕ। ਲਓ ਜੀ, ਆਹ ਕੁੰਦਾ ਜੋ। ਠੀਕ ਹੈ ਜੀ। ਲਓ ਜੀ, ਆਹ ਕਬੂਤਰ ਜੋ ਜਿਹਦਾ ਤੁਹਾਨੂੰ ਸ਼ੌਂਕ ਕਰਾਇਆ, ਇਹਦੀ ਸਿਰਫ ਕੱਲੀ ਰੀਲ ਲੱਗੇਗੀ ਤੇ YouTube ਦੇ ਉੱਤੇ ਸ਼ਾਰਟ ਵੀਡੀਓ ਲੱਗੇਗੀ ਇਸ ਕਬੂਤਰ ਦੀ। ਬਾਕੀ ਸਪੋਰਟ ਕਰਿਓ, ਠੀਕ ਹੈ ਜੀ, ਕਵਰ ਬਾਠ ਨੂੰ। ਧੰਨਵਾਦ ਸਭ ਵੀਰਾਂ ਦਾ। ਹਾਂਜੀ, ਲਓ ਜੀ, ਆ ਕਰੋ ਕਬੂਤਰ ਦੀ ਅੱਖ ਦਾ ਸ਼ੌਂਕ ਪਹਿਲਾਂ। ਲਓ ਜੀ, ਆ ਵੇਖ ਲਓ, ਕਲੀਅਰ ਹੈ ਅੱਖ ਇੱਥੇ। ਇਹ ਲਓ ਜੀ। ਤੇ ਇਹ ਕਬੂਤਰ ਇਹਨਾਂ ਦੀ ਛੱਤ ਤੇ ਉੱਡਦਾ ਵਾ। ਆਹ ਚਿਹਰਾ ਮੋਹਰਾ ਜੋ ਤੇ ਆਹ ਪਾਰੇ ਦੇ ਕੱਟੇ ਆ, ਵਿਖਾਇਓ ਜੀ।
ਕੱਟੇ ਪਰ ਰਾਤ ਡੇ ਪਿਆ।
ਆਹ ਕੁੰਦਾ ਜੋ।
ਰਾਤ ਡੇ ਪਿਆ ਨਾ ਕੋਲ।
ਇਹ ਰਾਤ ਡੇ ਪਿਆ ਸੀ ਇੱਥੇ ਤੇ ਉਹ ਵੀਰਾਂ ਨੇ ਕੱਟਤਾ। ਤੇ ਇਹ ਕਬੂਤਰ ਜਿਹੜਾ, ਇਹ ਸਾਡੇ ਮਾਨਯੋਗ ਵੱਡੇ ਉਸਤਾਦ ਜੀ ਨਾਲ, ਉਹਨਾਂ ਦਾ ਕਬੂਤਰ ਹੈ ਜੀ। ਆ ਵੇਖ ਲਓ।
ਸ਼ੀਨਾ ਗਰੁੱਪ ਛੱਤ, ਅੱਡਾ ਕੁੱਕੜਾਂ ਵਾਲਾ।
ਆਹ ਕੱਲ੍ਹ ਸਾਂਝੀ ਮਾਦੀ ਲੱਥੀ ਸਾਡੇ ਕੋਲ।
ਛੱਤ ਸਰਦਾਰ ਗੁਰਵਿੰਦਰ ਸਿੰਘ ਜੀ ਡੀਐਸਪੀ ਉਸਤਾਦ ਜੀ ਹੋਣੀ। ਤੇ ਆਹ ਸਾਡੇ ਬੱਬੇ ਭਾਈ ਆ, ਇਹਨਾਂ ਨੇ ਸਾਨੂੰ ਦੱਸਿਆ ਕਿ ਆਹ ਕਬੂਤਰ ਉਹਨਾਂ ਦਾ ਵਾ। ਤੇ ਮੈਂ ਇਹਨਾਂ ਨੂੰ ਸਵਾਲ ਕੀਤਾ ਅੱਗੋਂ ਕਿ ਤੁਹਾਨੂੰ ਕਿੱਦਾਂ ਪਤਾ ਵੀ ਇਹ ਕਬੂਤਰ ਉਹਨਾਂ ਦਾ ਵਾ? ਤੇ ਉਹਨਾਂ ਨੇ ਕਿਹਾ ਜੀ ਇਹਦੇ ਪੈਰ 'ਚ ਕੜੀ ਪਈ ਸੀ ਤੇ ਉਹ ਨੰਬਰ ਉਸਤਾਦ ਜੀ ਨਾਲ ਨਿਕਲਿਆ ਆਹ ਕਬੂਤਰ ਜੀ।
ਕਾਫੀ ਟਾਈਮ ਹੋ ਗਿਆ, ਡੇਢ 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 ਸਾਲ ਤੋਂ ਵੱਧ ਹੋ ਗਿਆ ਫੜੇ ਨੂੰ, ਪਿਛਲੇ ਸੀਜ਼ਨ ਲੱਥਾ ਹੈ।
ਠੀਕ ਹੈ ਜੀ। ਆਹ 1.5-2 ਸਾਲ ਹੋ ਗਏ ਆ ਫੜੇ ਨੂੰ ਤੇ ਇਸ ਟਾਈਮ ਇਹਨਾਂ ਕੋਲ ਉੱਡਣ ਡਿਆ ਵਾ।
ਉਸ ਤੋਂ ਆਪਾਂ ਜਾਣਾ ਚਾਲੂ ਕਰਤਾ ਜੀ।